ਪਿਓ ਪੁੱਤ ਸਣੇ ਪੂਰਾ ਟੱਬਰ ਹੀ ਵੇਚਦਾ ਸੀ ਚਿੱਟਾ, ਇੰਜ ਹੋਇਆ ਪਰਦਾਫਾਸ਼, ਘਰ ਦੇ ਵਿੱਚੋਂ ਮਿਲੇ ਲੱਖਾਂ ਰੁਪਏ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਪਿਓ ਪੁੱਤ ਸਣੇ ਪੂਰਾ ਟੱਬਰ ਹੀ ਚਿੱਟਾ ਵੇਚਦਾ ਸੀ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਜਦੋਂ ਰੇਡ ਕੀਤੀ ਗਈ ਤਾਂ ਇਸ ਗੱਲ ਦਾ ਪਤਾ ਲੱਗਿਆ। ਖਬਰ bathinda ਤੋਂ ਸਾਹਮਣੇ ਆਈ ਹੈ। bathinda ਛਾਉਣੀ ਦੇ ਗੇਟ ਦੇ ਕੋਲ ਹੀ ਘਰ ਦੇ ਵਿੱਚ ਕੰਡਾ ਲਾਈ ਹੈ, ਪੂਰਾ ਪਰਿਵਾਰ ਬੈਠਿਆ ਸੀ। ਪਿਓ ਪੁੱਤ ਸਣੇ ਸੱਸ ਤੇ ਨੂੰਹ ਵੀ ਚਿੱਟਾ ਵੇਚਦੇ ਸਨ। ਦਰਅਸਲ ਘਰ ਦੇ ਵਿੱਚ ਜਦੋਂ ਰੇਡ ਕੀਤੀ ਗਈ ਤਾਂ ਇਸ ਗੱਲ ਦਾ ਖੁਲਾਸਾ ਹੋਇਆ ਕਿ ਇਹਨਾਂ ਦੇ ਵੱਲੋਂ ਡਰਾਈਵਰੀ ਦਾ ਕਹਿ ਕੇ ਚਿੱਟਾ ਵੇਚਿਆ ਜਾ ਰਿਹਾ ਸੀ ਅਤੇ ਜਿਸ ਡਰਾਈਵਰੀ ਦੇ ਕੰਮ ਦੀ ਇਹ ਗੱਲ ਕਰ ਰਹੇ ਸੀ, ਉਸੇ ਡਰਾਈਵਰੀ ਦਾ ਇਸਤੇਮਾਲ ਕਰਕੇ, ਉਸੇ ਗੱਡੀ ਦਾ ਇਸਤੇਮਾਲ ਕਰਕੇ ਇਹਨਾਂ ਦੇ ਵੱਲੋਂ ਹੈਰੋਇਨ ਨੂੰ ਇੱਕ ਪਾਸਿਓਂ ਦੂਜੀ ਥਾਂ ਤੇ ਲਿਜਾਇਆ ਜਾਂਦਾ ਸੀ ਅਤੇ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਗਿਆ ਹੈ। ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਹੁਣ ਮੁੜ ਤੋਂ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਫਿਰ ਪੁੱਛਗਿੱਛ ਕੀਤੀ ਜਾਵੇਗੀ। ਹਾਲਾਂਕਿ ਇਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਸੀ ਕਿ ਸਾਡਾ ਕੰਮ ਜਿਹੜਾ ਹੈ ਉਹ ਡਰਾਈਵਰੀ ਦਾ ਹੈ ਅਤੇ ਉਹ ਗੱਡੀ ਚਲਾਉਂਦੇ ਨੇ, ਪਰ ਅਸਲ ਦੇ ਵਿੱਚ ਪੂਰਾ ਪਰਿਵਾਰ ਹੀ ਚਿੱਟਾ ਵੇਚਦਾ ਸੀ। ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਵੀ ਸੁਣਾਉਂਦੇ ਹਾਂ।
ਡਰੱਗਸ ਦੇ ਖਿਲਾਫ ਜੋ ਮੁਹਿੰਮ ਚਲਾਈ ਗਈ ਹੈ, ਉਹਦੇ ਸਬੰਧ ਦੇ ਵਿੱਚ ਥਾਣਾ ਸਿਵਲ ਲਾਈਨ ਮੁੱਖ ਅਫਸਰ ਯਾਦਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਕੱਲ੍ਹ ਕਾਫੀ ਭਾਰੀ ਮਾਤਰਾ ਦੇ ਵਿੱਚ ਡਰੱਗਸ ਮਨੀ ਅਤੇ ਡਰੱਗਸ ਬਰਾਮਦ ਕੀਤੀ ਗਈ ਹੈ। ਇੱਥੇ ਦੱਸਣਾ ਚਾਹਾਂਗਾ ਮੈਂ ਕਿ ਹਰਜਿੰਦਰ ਸਿੰਘ ਪੁੱਤਰ ਮਲਕੀਤ ਸਿੰਘ, ਰਮਨਦੀਪ ਸਿੰਘ ਉਰਫ ਤਾਣੀ ਪੁੱਤਰ ਹਰਜਿੰਦਰ ਸਿੰਘ, ਜਿਹੜੇ ਕਿ ਦੋਨੋਂ ਪਿਓ ਪੁੱਤ ਨੇ, ਇਹਨਾਂ ਦੀ ਵਾਈਫ ਮਾਨਸੀ ਪਤਨੀ ਰਮਨਦੀਪ ਅਤੇ ਅਮਰਜੀਤ ਕੌਰ ਪਤਨੀ ਹਰਜਿੰਦਰ ਸਿੰਘ, ਜਿਹੜੇ ਕਿ ਕੱਚੇ ਧੋਬੀਆਣੇ ਦੇ ਰਹਿਣ ਵਾਲੇ ਨੇ। ਇਹਨਾਂ ਪਾਸ ਇੱਕ ਇਨੋਵਾ ਗੱਡੀ ਹੈ। ਇਨੋਵਾ ਗੱਡੀ ਤੇ ਰਾਹੀਂ ਇਹ ਜਿਹੜੀ ਡਰੱਗਸ ਹੈ ਉਹ ਫਿਰੋਜ਼ਪੁਰ ਸਾਈਡ ਤੋਂ ਲੈ ਕੇ ਆਉਂਦੇ ਨੇ। ਜੋ ਕੱਲ੍ਹ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਇਹਨਾਂ ਦੇ ਘਰੇ ਇਹਨਾਂ ਨੂੰ ਇੱਕ ਸੌ ਪੰਜ ਗ੍ਰਾਮ ਹੀਰੋਇਨ ਸਮੇਤ ਸੱਤ ਲੱਖ ਚਾਲੀ ਹਜ਼ਾਰ ਰੁਪਏ ਦੀ ਭਾਰਤੀ ਕਰੰਸੀ ਇਹਨਾਂ ਤੋਂ ਬਰਾਮਦ ਹੋਈ ਹੈ। ਜੋ ਪੁੱਛਗਿੱਛ ਤੇ ਇਹਨਾਂ ਦੱਸਿਆ ਕਿ ਅਸੀਂ ਕਾਫੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਡਰੱਗਸ ਦਾ ਕੰਮ ਕਰਦੇ ਆ ਰਹੇ ਨੇ। ਜੋ ਫਸਟ ਟਾਈਮ ਇਹ ਕਾਬੂ ਆਏ ਨੇ, ਜੋ ਇਹਨਾਂ ਦੀ ਹਜੇ ਬਾਕੀ ਇੰਟਰੋਗੇਸ਼ਨਸ ਪੇਸ਼ ਕਰਾਂਗੇ ਅੱਜ ਕੋਰਟ ਦੇ ਵਿੱਚ। ਪੁਲਿਸ ਰਿਮਾਂਡ ਹਾਸਲ ਕਰਕੇ ਬਾਕੀ ਇੰਟਰੋਗੇਸ਼ਨ ਕਰਾਂਗੇ, ਜਿਹੜਾ ਇਹਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਤੇ ਕੰਮ ਕਰਕੇ ਅੱਗੇ ਫਰਦਰ ਵੀ ਸਾਨੂੰ ਉਮੀਦ ਹੈ ਕਾਫੀ ਰਿਕਵਰੀ ਹੋ ਜਾਵੇਗੀ।
ਸਰ, ਕਿੰਨੀ ਰਕਮ ਹੈ ਜੀ, ਕਿੰਨੀ ਡਰੱਗ ਹੈ ਜੀ?
ਇਹਦੇ 'ਚ ਇੱਕ ਸੌ ਪੰਜ ਗ੍ਰਾਮ ਹੀਰੋਇਨ ਹੈ, ਜਿਹੜੇ ਹੀਰੋਇਨ ਫਿਰੋਜ਼ਪੁਰ ਤੋਂ ਲੈ ਕੇ ਆਏ ਸੀਗੇ ਸਾਈਡ ਤੋਂ, ਤੇ ਸੱਤ ਲੱਖ ਚਾਲੀ ਹਜ਼ਾਰ ਰੁਪਈਆ ਭਾਰਤੀ ਕਰੰਸੀ ਹੈ।
ਇਹ ਸਾਰੀ ਡਰੱਗ ਮਨੀ ਹੈ ਜੀ?
ਸਾਰੀ ਟੋਟਲੀ ਡਰੱਗ ਮਨੀ ਹੈ ਜੀ, ਡਰੱਗਸ ਦੇ ਰਾਹੀਂ ਇਹ ਪੈਸਾ ਕਮਾਇਆ ਗਿਆ।
ਪ੍ਰਾਪਰਟੀ ਦੀ ਵੀ ਕਿਸ ਤਰ੍ਹਾਂ ਦੀ ਇਹਦੀ ਕੋਈ ਜਾਂਚ ਕੀਤੀ ਜਾਵੇ ਪੁਰਾਣੀ ਜੇ
ਹਾਂ, ਉਹ ਸਾਡੇ ਕੋਲ ਅਸੀਂ ਸਾਰੇ ਬੈਂਕਸ ਰਿਕਾਰਡ ਇਹਦੇ ਲੈ ਲਏ ਨੇ, ਬੈਂਕ ਦੀਆਂ ਇਹਦੀਆਂ ਪਾਸਬੁੱਕ ਲੈ ਲਈਆਂ ਨੇ। ਨਵਾਂ ਇਹ ਘਰ ਪਾ ਰਿਹਾ ਸੀਗਾ, ਉਹਦੀ ਵੀ ਜਾਂਚ ਕਰਾਂਗੇ ਤੇ ਇਹਦੇ ਜਿਹੜਾ ਇਹਦੇ ਆਪਣੇ ਇਹਦੇ ਕੋਲ ਕਾਰਾਂ, ਕਾਰ ਕਿੱਥੋਂ ਆਈ ਹੈ ਜਾਂ ਹੋਰ ਵੀ ਜਿਹੜਾ ਕੋਈ ਵਹੀਕਲ ਇਹਦੇ ਕੋਲ ਹੈਗੇ ਨੇ, ਕਿੱਥੋਂ ਇਹਨੇ ਇਹ ਪਰਚੇਜ਼ ਕਰੇ ਨੇ, ਉਹ ਸਾਰੀ ਜਾਂਚ ਕਰੂ।
ਕਾਰੋਬਾਰ ਕੀ ਹੈ ਇਹਦਾ ਜੇ ਆਪਾਂ ਗੱਲ ਕਰੀਏ ਪੁਰਾਣਾ ਜਾਂ ਇੰਨਾ ਪੈਸਾ ਆਇਆ, ਕਾਰੋਬਾਰ ਕੀ ਪਿਛਲਾ ਦਾ?
ਪਿਛਲਾ ਕਾਰੋਬਾਰ ਸਿਰਫ ਟੈਕਸੀ ਦਾ ਇਹਦਾ ਕਾਰੋਬਾਰ ਹੈ। ਇਹਦਾ ਪਿਓ ਦੇ ਦੱਸਣ ਦੇ ਮੁਤਾਬਕ ਮੈਂ ਟੈਕਸੀ ਦਾ ਕੰਮ ਕਰਦਾ।
ਸਰ, ਇਹ ਜਿਹੜਾ ਅ,
ਪਹਿਲਾਂ ਵੀ ਇਹਨਾਂ ਤੇ ਸਰ ਮੁਕੱਦਮੇ ਦਰਜ ਹੈਗੇ?
ਨਹੀਂ, ਫਿਲਹਾਲ ਇਹਨਾਂ ਤੇ ਫਸਟ ਪਹਿਲੇ ਹੀ ਮੁਕੱਦਮਾ ਦਰਜ ਹੋਇਆ ਹੈ।
ਲੇਡੀਜ਼ ਕਿੰਨੀਆਂ ਸਰ?
ਤੇ ਲੇਡੀਜ਼ ਇਹ ਦੋਨੋਂ ਹਰਜਿੰਦਰ ਸਿੰਘ ਤੇ ਰਮਨਦੀਪ ਸਿੰਘ ਦੋਨੋਂ ਪਿਓ ਪੁੱਤ ਨੇ, ਤੇ ਜਿਹੜੀ ਰਮਨਦੀਪ ਦੀ ਵਾਈਫ ਹੈ ਮਾਨਸੀ ਹੈ ਤੇ ਹਰਜਿੰਦਰ ਸਿੰਘ ਦੀ ਵਾਈਫ ਹੈ ਅਮਰਜੀਤ ਕੌਰ ਹੈ।
ਇਕੱਲੇ ਜਿਹੜੀ ਹੈਰੋਇਨ ਹੀ ਇਹਨਾਂ ਕੋਲੋਂ ਬਰਾਮਦ ਹੋਈ ਹੈ ਜੀ ਕਿ ਹੋਰ ਵੀ ਅ, ਕੋਈ?
ਨਹੀਂ ਨਹੀਂ, ਹੀਰੋਇਨਸ ਹੀਰੋਇਨ ਹੀ ਇਹਨਾਂ ਤੋਂ ਬਰਾਮਦ ਹੋਏ। ਹੀਰੋਇਨ ਦਾ ਇਹ ਧੰਦਾ ਕਰਦੇ ਸੀਗੇ, ਜਿਹੜੇ ਗੱਡੀ ਦੇ ਵਿੱਚ ਛੁਪਾ ਕੇ ਲੈ ਕੇ ਆਉਂਦੇ ਸੀ, ਛੁਪਾ ਕੇ ਲਿਆ ਕੇ ਇਨੋਵਾ ਗੱਡੀ ਦੇ ਵਿੱਚ ਇਹ ਅੱਗੇ ਇਹ, ਲੋਕਾਂ ਨੂੰ ਜਿਹੜੇ ਹੈਗੇ ਪੁੜੀਆਂ ਬਣਾ ਕੇ, ਆਪਣੇ ਪਰਿਵਾਰ ਸਮੇਤ ਪੁੜੀਆਂ ਬਣਾ ਕੇ ਅੱਗੇ ਵੇਚਦੇ ਸੀ।
ਪੁੱਛਗਿੱਛ ਸਾਹਮਣੇ ਆਇਆ ਵੀ ਕਿੰਨੀ ਕੁ ਦੇਰ ਤੋਂ ਇਹ ਕੰਮ ਕਰਦੇ ਸੀ?
ਤੇ ਜੋ ਸਾਨੂੰ ਪੁੱਛਗਿੱਛ ਕੀਤੀ ਹੈ ਉਹਦੇ ਤੋਂ ਸਾਨੂੰ ਪਤਾ ਲੱਗਿਆ ਪਿਛਲੇ ਦੋ ਤਿੰਨ ਸਾਲਾਂ ਤੋਂ ਇਸ ਕੰਮ ਤੇ ਲੱਗੇ ਹੋਏ ਸੀਗੇ, ਤੇ ਸਿਰਫ ਟੈਕਸੀ ਦਾ ਤਾਂ ਇੱਕ ਬਹਾਨਾ ਸੀਗਾ ਕਿ ਮੈਂ ਟੈਕਸੀ ਚਲਾਉਂਦਾ, ਪਰ ਟੈਕਸੀ ਦੇ ਨਾਲ ਨਾਲ ਇਹ ਜਿਹੜਾ ਕਾਰੋਬਾਰ ਇਹੀ ਡਰੱਗਸ ਦਾ ਹੀ ਕਰ ਰਹੇ ਸੀ।
ਜਿਹੜੇ ਫਿਰੋਜ਼ਪੁਰ ਤੇ ਲਿੰਕ ਸਾਹਮਣੇ ਆ ਰਹੇ ਨੇ?
ਉਹ ਉਹ ਸਾਡੀ ਅੱਗੇ ਅਸੀਂ ਇਸ ਤਰ੍ਹਾਂ ਡਿਸਕਲੋਜ਼ ਨਹੀਂ ਕਰ ਸਕਦੇ, ਉਹ ਸਾਡੀ ਅਸੀਂ ਅੱਗੇ ਕਾਰਵਾਈ ਫਰਦਰ ਕਰਾਂਗੇ।
ਅੱਗੇ ਸਰ ਡਿਲੀਵਰ ਕਿਵੇਂ ਕਰਦੇ ਸੀ? ਘਰੋਂ ਆ ਕੇ ਲੈ ਕੇ ਜਾਂਦੇ ਸੀ ਜਾਂ ਦੇ ਕੇ ਆਉਂਦੇ ਸੀ, ਕਿਸ ਤਰ੍ਹਾਂ ਦਾ?
ਬਸ ਉਹੀ ਹੈ, ਉਹਨੂੰ ਜਦੋਂ ਭਾਰੀ ਮਾਤਰਾ 'ਚ ਲਿਆ ਕੇ ਉਸ ਤੋਂ ਬਾਅਦ ਇਹੋ ਜਿਹੀਆਂ ਜਿਹੜੀਆਂ ਇਹ ਪੂੜੀਆਂ ਬਣਾ ਲੈਂਦੇ ਸੀ, ਜਿਹੜੀ ਕਿ ਇਹਨਾਂ ਦੀ ਵਾਈਫ ਕੰਡਾ ਕੰਡੇ ਰਾਹੀਂ, ਜੋ ਛੋਟਾ ਕੰਡਾ ਹੁੰਦਾ ਉਹਦੇ ਰਾਹੀਂ ਇਹ ਤੋਲ ਕੇ ਇਹਦੀ ਜਿਹੜੇ ਦੀਆਂ ਫੈਮਲੀਜ਼ ਇਹਦੇ ਨਾਲ ਇਹਦੀ ਹੈਲਪ ਕਰਦੀਆਂ ਸੀ, ਤੇ ਅਸੀਂ ਕੰਡਾ ਵੀ ਬਰਾਮਦ ਕੀਤਾ ਤੇ ਉਹ ਪੁੜੀਆਂ ਫਿਰ ਇਹ ਅੱਗੋਂ ਤੁਰ ਫਿਰ ਕੇ ਇਹ ਵੇਚਦੇ ਸੀ।
ਕੰਡਾ ਵੀ ਬਰਾਮਦ ਹੋਇਆ ਸੀ। ਅੱਗੇ ਦੀ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੈ?
ਅੱਗੇ ਅੱਜ ਉਹਨੂੰ ਅਸੀਂ ਪੇਸ਼ ਕਰਾਂਗੇ ਅੱਜ ਕੋਰਟ ਦੇ ਵਿੱਚ। ਕੋਰਟ 'ਚ ਪੇਸ਼ ਕਰਕੇ ਅਸੀਂ ਇਹਦਾ ਪੁਲਿਸ ਰਿਮਾਂਡ ਲਵਾਂਗੇ। ਪੁਲਿਸ ਰਿਮਾਂਡ ਲੈ ਕੇ ਜਿੰਨੇ ਵੀ ਕੁਐਸਚਨ ਹੈਗੇ ਨੇ ਉਹਨਾਂ ਦੇ ਅਸੀਂ ਆਨਸਰ ਲਵਾਂਗੇ, ਉਹ ਫਿਰ ਤੁਹਾਨੂੰ ਪਾਸ ਆਨ ਕਰਾਂਗੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.